ਜੀ ਸਰ, ਸਰ, ਅੱਜ ਦਾ ਜਿਹੜੇ ਬੂਟੇ ਲਾਏ ਗਏ?
ਜੀ, ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ, ਐਨਵਾਇਰਮੈਂਟ ਨੂੰ ਚੰਗਾ ਵਧਾਉਣ ਵਾਸਤੇ, ਗ੍ਰੀਨਰੀ ਵਧਾਉਣ ਵਾਸਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨ ਤੇ, Special DGP Community Affair Division ਦੀ ਡਾਇਰੈਕਸ਼ਨ ਤੇ ਇੱਕ ਅੱਜ ਜਿਹੜੀ ਹੈਗੀ ਉਹ ਪਲਾਂਟੇਸ਼ਨ ਡਰਾਈਵ ਸਟਾਰਟ ਕੀਤੀ ਗਈ ਹੈਗੀ, ਜਿਹਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਪੁਲਿਸ ਸਟੇਸ਼ਨਸ, ਸਾਂਝ ਕੇਂਦਰ, ਸਾਰੇ ਦਫ਼ਤਰ, ਪੁਲਿਸ ਲਾਈਨਸ, ਸਾਰੀਆਂ ਥਾਵਾਂ ਤੇ ਜਿਹੜੇ ਹੈਗੇ ਵੱਧ ਤੋਂ ਵੱਧ ਪਲਾਂਟੇਸ਼ਨ ਕੀਤੀ ਗਈ ਹੈਗੀ ਤੇ ਟੋਟਲ ਲਗਭਗ ਜਿਹੜਾ ਹੈਗਾ ਅੱਜ ਦੇ ਦਿਨ 1000 ਤੋਂ ਵੱਧ ਬੂਟਾ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੁਲਿਸ ਡਿਪਾਰਟਮੈਂਟ ਵੱਲੋਂ ਲਾਇਆ ਜਾਏਗਾ। ਤੇ ਆ ਇੱਕ ਕੋਆਰਡੀਨੇਟਡ ਐਫਰਟ ਹੈਗਾ ਜਿਹਦੇ ਵਿੱਚ ਪੂਰੇ ਪੰਜਾਬ 'ਚ ਹੀ ਆ ਡਰਾਈਵ ਅੱਜ ਜਿਹੜੀ ਹੈਗੀ ਮਾਨਯੋਗ ਡੀਜੀਪੀ ਸਾਹਿਬ ਨੇ ਲਾਂਚ ਕੀਤੀ ਹੈਗੀ ਪੁਲਿਸ ਹੈੱਡਕੁਆਟਰ ਤੋਂ ਪਲਾਂਟੇਸ਼ਨ ਕਰਕੇ, ਤੇ ਪੂਰੇ ਪੰਜਾਬ 'ਚ ਬੂਟੇ ਲਾਏ ਜਾ ਰਹੇ ਹੈਗੇ। ਤੇ ਮੈਂ ਸਮਝਦਾ ਕਿ ਐਨਵਾਇਰਮੈਂਟ ਵਾਸਤੇ ਆਪਣੇ ਤੇ ਧਰਤੀ ਵਾਸਤੇ, ਆਪਣੇ ਹਿਊਮੈਨਿਟੀ ਵਾਸਤੇ, ਮੈਨਕਾਈਂਡ ਵਾਸਤੇ, ਸਾਰਿਆਂ ਦੇ ਸਰਵਾਈਵਲ ਵਾਸਤੇ ਜਿਹੜਾ ਹੈਗਾ ਬਹੁਤ ਜ਼ਰੂਰੀ ਹੈਗਾ ਕਿ ਆਪਾਂ ਵੱਧ ਤੋਂ ਵੱਧ ਪੇੜ ਲਾ ਕੇ ਤੇ ਇਹਨੂੰ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰੀਏ। ਜਿਵੇਂ ਤੁਸੀਂ ਦੇਖ ਰਹੇ ਹੋ, ਤਾਪਮਾਨ ਵੱਧ ਰਿਹਾ ਹੈਗਾ, ਹੋਰ ਵੀ ਜਿਹੜਾ ਹੈਗਾ ਪੋਲਿਊਸ਼ਨ ਵੱਧ ਰਿਹਾ ਹੈਗਾ, ਬਹੁਤ ਸਾਰੇ ਚੈਲੰਜਸ, ਬਹੁਤ ਸਾਰੇ ਇਸ਼ੂਜ਼ ਆ ਰਹੇ ਹੈਗੇ ਐਨਵਾਇਰਮੈਂਟ ਤੋਂ ਰਿਲੇਟਡ। ਉਹਦਾ ਸਾਰਿਆਂ ਦਾ ਸਮਾਧਾਨ ਜਿਹੜਾ ਹੈਗਾ ਉਹ ਹੈਗਾ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ, ਬੂਟੇ ਲਾਈਏ ਤੇ ਬੂਟੇ ਵੀ ਬੜੇ ਵਾਲੇ ਲਾਈਏ ਜਿਹੜੇ ਫਲਦਾਰ, ਛਾਇਆਦਾਰ ਬੂਟੇ ਹੈਗੇ, ਸੋ that ਕਿ ਉਹਨਾਂ ਦਾ ਕੰਟਰੀਬਿਊਸ਼ਨ ਵੱਧ ਹੋ ਸਕੇ। ਛੋਟੇ ਬੂਟੇ ਦੀ ਤੇ ਬੜੇ ਬੂਟੇ ਦੀ ਕੇਅਰ ਬਰਾਬਰ ਹੀ ਹੁੰਦੀ ਹੈਗੀ ਇਨੀਸ਼ੀਅਲੀ, ਬਟ ਉਹਦਾ ਰਿਜ਼ਲਟ ਜਿਹੜਾ ਹੈਗਾ ਬੜੇ ਬੂਟੇ ਦਾ ਡੈਫੀਨਿਟਲੀ ਜ਼ਿਆਦਾ ਹੁੰਦਾ ਹੈਗਾ। ਡੈਕੋਰੇਟਿਵ ਪਲਾਂਟਸ ਦਾ ਚਲੋ ਆਪਣਾ ਇੱਕ ਲਿਮਿਟਡ ਇੰਪੋਰਟੈਂਸ ਹੈਗਾ, ਪਰ ਜਿਹੜਾ ਬੜਾ ਬੂਟਾ ਹੁੰਦਾ ਹੈਗਾ ਛਾਇਆਦਾਰ ਤੇ ਫਲਦਾਰ, ਉਹਦਾ ਲੌਂਗ ਟਰਮ ਬੈਨੀਫਿਟ ਹੁੰਦਾ ਹੈਗਾ ਸਾਰੇ ਐਨਵਾਇਰਮੈਂਟ ਨੂੰ। ਤੇ ਇਸ ਕਰਕੇ ਬੜੇ ਛਾਇਆਦਾਰ ਫਲਦਾਰ ਬੂਟੇ ਲਾਏ ਜਾਣੇ ਚਾਹੀਦੇ। ਉਹਦੇ ਪੰਛੀਆਂ ਵਾਸਤੇ ਵੀ ਵਧੀਆ ਹੈਗਾ, ਫਰੂਟਸ ਵੀ ਜਿਹੜਾ ਆਂਦਾ ਹੈਗਾ ਉਹ ਵੀ ਐਨਵਾਇਰਮੈਂਟ ਨੂੰ, ਪੰਛੀਆਂ ਨੂੰ, ਆਪਾਂ ਨੂੰ ਸਾਰਿਆਂ ਨੂੰ ਹੀ ਜਿਹੜਾ ਹੈਗਾ ਬੈਨੀਫਿਟ ਕਰਦਾ ਹੈਗਾ। Thank you.